ਜਨਤਾ ਦੀਵਾਂ ਚੈਨ ਦੇਖਣ ਦੇ ਸਾਰੇ ਦੋਤਾਂ ਦਾ ਸਵਾਗਤ ਆ। ਇਸ ਵਕਤ ਅਸੀਂ ਬੈਠੇ ਆ ਪਿੰਡ ਹਮਤਪੁਰਾ ਦੇ ਵਿੱਚ। ਜਿਵੇਂ ਅਕਸਰ ਤੁਹਾਨੂੰ ਅਸੀਂ ਪੀੜਤ ਪਰਿਵਾਰਾਂ ਦੀਆਂ ਵੀਡੀਓ ਦਿਖਾਉਂਦੇ ਰਹਿੰਨੇ ਆ। ਤੁਸੀਂ ਉਹਨਾਂ ਪੀੜਤ ਪਰਿਵਾਰਾਂ ਦੀ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਪਰਿਵਾਰਾਂ ਦੀ ਹਮੇਸ਼ਾ ਮਦਦ ਕੀਤੀ ਹੈ। ਸਾਡੇ ਨਾਲ ਵੀਰ ਮजूद ਹੈ। ਇਹਨਾਂ ਦੀ ਵਾਈਫ ਪਿਛਲੇ ਲੰਬੇ ਸਮੇਂ ਤੋਂ ਕੈਂਸਰ ਦੇ ਪੀੜਤ ਨੇ। ਬਹੁਤ ਹਾਰੇ ਸਮਾਂ ਤੇ ਇਲਾਜ ਕਰਾਇਆ। ਫਰੀਦਕੋਟ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਪੈਸੇ ਦੀ ਘਾਟ ਕਰਕੇ ਜਿਹੜਾ ਉਹਨਾਂ ਦਾ ਇਲਾਜ ਆ ਪ੍ਰੋਪਰ ਸਹੀ ਤਰੀਕੇ ਨਾਲ ਨਹੀਂ ਹੋਇਆ ਗਰਬਤ ਕਰਦੇ ਵੀਰ ਦੇ ਨਾਲ ਇਹਨਾਂ ਦਾ ਕੀ ਕਹਿਣਾ ਹੈ ਹਾਂ ਜੀ ਵੀਰੇ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਰਿਸ਼ੂ ਪੂਰੀ ਦੁਨੀਆ ਦੇਖ ਰਹੀ ਹੈ ਬਸ ਇਤੋਂ ਆਜੋ ਵੀਰੇ ਹੋ ਜਾਂਦਾ ਸਬਤ ਤੱਕ ਦੁਆਇਆ ਬੁਣੀ ਹੈ ਤਾਂ ਉਹ ਜੀ ਅਸਲ ਵਿੱਚ ਕੀ ਦੱਕੜ ਗਈ ਬਿਮਾਰੀ ਕਿਸ ਗਿਆਨੀ ਆ ਹੀ ਜੀ ਗਈ ਕੈਂਸਰ ਦੀ ਹੋਈ ਹੈ ਕਿਥੋਂ ਕਿਥੋਂ ਦੁਆਇਆ ਬਈ ਤੁਸੀਂ ਹਾਂ ਜੀ ਬਰਨਾਲ ਹੋਗੇ ਫੇਰ ਕੋਟੋਂ ਚਲੇ ਜਾਂਦੇ ਮਨਪ੍ਰੀਤ ਗੁਰਤ ਚਲਦੀ ਹੈ ਹਾਂਜੀ ਦਵਾਈ ਤੁਸੀਂ ਪੂਰੀ ਲੈ ਆਉਨੇ ਹੋ ਜਾਂ ਮਤਲਬ ਲੈ ਆਂਦੀ ਨਹੀਂ ਜਾਂਦੀ ਜੀ ਲੈ ਆਂਦੀ ਨਹੀਂ ਜਾਂਦੀ ਘੱਟ ਲਈ ਜਾਂਦੀ ਹੈ ਲੰਮਿਆਂ ਮਤਲਬ ਆਸਾ ਹੋਣਾ ਜਿਹੜੀ ਦਵਾਈ ਆ ਇਲਾਜ ਜਿਹੜਾ ਪ੍ਰੋਪਰ ਤੁਸੀਂ ਦਵਾਈ ਦੇ ਪਾਉਨੇ ਹੋ ਜਨੈ ਦੀ ਘੱਟ ਲਈ ਜਾਂਦੀ ਹੈ ਕਿ ਮੂਹ ਮਹਿੰਗੀ ਹੈ ਜੀ ਉਹ ਦਾ ਕਰਦੇ ਢੀਰ ਦਾ ਕਹਣਾ ਕਿ ਇਹਨਾਂ ਦੇ ਸੇਵ ਇੱਡੀਆਂ ਨੇ ਪਰਿਵਾਰ ਦਾ ਜਿਹੜਾ ਆਪਾਂ ਦੇਖਿਆਗਾ ਲੋਕਡਾਊਨ ਤੋਂ ਬਾਅਦ ਮਹਿੰਗਾਈ ਨੇ ਲੱਖ ਤੋੜਤਾ ਹਰ ਬੰਦੇ ਨੂੰ ਆਪਣਾ ਦੋ ਵਕਤ ਜਿਹੜਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਗਿਆ ਵੀਰ ਦੇ ਸਹੀ ਬਟੀਆਂ ਨੇ ਪਰਿਵਾਰ ਇਹਨਾਂ ਦਾ ਪਿਛਲੇ ਲੰਬੇ ਸਮੇ ਤੋਂ ਕੈਂਸਰ ਦੀ ਬਿਮਾਰੀ ਨਾਲ ਜੂਝ ਰਿਹਾ ਹੈ ਪੀੜਤ ਨੇ ਜਿੰਨੀ ਕਰਦੀ ਕਮਾਈ ਸੀ ਉਹਨਾਂ ਨੇ ਸਾਰਾ ਆਪਦੀ ਪੂੰਜੀ ਆਪਣੀ ਵਾਈਫ ਦੇ ਲਾ ਚੁੱਕੇ ਨੇ ਪਰ ਫਿਰ ਵੀ ਇਹਦਾ ਉਹਨਾਂ ਦਾ ਇਲਾਜ ਆ ਉਹ ਪ੍ਰੋਪਰ ਨਹੀਂ ਹੋਇਆ ਤੇ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਆ ਕੀ ਕਿਹਾ ਚਾਹੁੰਦੇ ਨੇ ਮਰਦਾ ਸਹੀ ਕਹਿੰਦੇ ਆ ਜੀ ਦਵਾਈ ਨੂੰ ਕੋਈ ਜਦ ਵਿੱਚ ਲੱਜਾਣਾ ਤੇ ਦਵਾਈ ਦੁਈ ਦਵਾਈ ਜਾਵੇ ਦੇਖੋ ਦੀਰਪਾਪ ਹੋ ਗਿਆ ਕਹਿੰਦੇ ਨੇ ਜਦੋਂ ਕੋਈ ਮਾੜੇ ਹਾਲਾਤ ਹੋ ਜਾਂਦੇ ਨੇ ਮਾੜੇ ਸਮੇਂ ਵਿੱਚ ਬੰਦਾ ਗੁਜ਼ਰਦਾ ਹੈਗਾ ਤਾਂ ਬੜੀਆਂ ਕਠਾਈਆਂ ਵਿੱਚ ਜੀ ਗੁਜ਼ਰਦਾ ਤਾਂ ਬਹੁਤ ਔਖਾ ਹੋ ਜਾਂਦਾ ਹੈਗਾ ਤੇ ਸਾਡੇ ਨਾਲ ਇਹਨਾਂ ਦੀ ਬੇਟੀ ਮੌਜੂਦ ਹੈ ਆਪਾਂ ਉਹਨਾਂ ਨੂੰ ਵੀ ਗੱਲਬਾਤ ਕਰਾਂਗੇ ਹਾਂਜੀ ਭੈਣੇ ਤੁਹਾਡੇ ਮਾਤਾ ਜੀ ਬਿਮਾਰ ਹੋਏ ਨੇ ਤੁਹਾਨੂੰ ਕਿੰਨੇ ਕਿੰਨਾ ਹਾਲਾਤਾਂ ਵਿੱਚ ਦੀ ਗੁਜ਼ਰਨਾ ਪਿਆ ਸੀ ਹਾਂਜੀ ਹਾਂਜੀ ਇਹ ਜਰਾਤ ਦੇ ਮਤਲਬ 4 ਵਜੇ ਬਿਮਾਰ ਹੋਏ ਜਿਸਨੇ ਬਿਮਾਰ ਹੋਏ ਸੀਗੇ ਉਹ ਜਿਸਨੇ ਬਨਾਲੇ ਲੈ ਚੁੱਕੇ ਸੀ ਕਿਤੇ ਬਨਾਲੇ ਵਾਲਿਆਂ ਨੇ ਚੱਕ ਕੀਤਾ ਤੇ ਉਹਨਾਂ ਨੂੰ ਕੁਝ ਫੋਟੋਆਂ ਦੇ ਕੇ ਉਹਨਾਂ ਨੂੰ ਫੀਡ ਕੋਡ ਚਲਾਉਂਦੇ ਕੋਈ ਫੀਡ ਕੋਡ ਚਲੇ ਜਾਉਂਦੇ ਸੀ ਫਿਰ ਨਾਂ ਦਾ ਟੈਸਟ ਜਰਾ ਕਰਵਾਇਆ ਸੀ ਨਾ ਕੋਈ ਦਵਾਈ ਚੱਲਦੀ ਹੈ ਜੀ ਇਸ ਇੰਨਾ ਦੀ ਬਿਮਾਰ ਜਾ ਦੇ ਰਹਿੰਦੇ ਨਾਲ ਸੋਡਾ ਵੀ ਭਾਈ ਲਖਾਈ ਤਾਂ ਤੁਹਾਡੇ ਤੇ ਕਾਫੀ ਅਸਰ ਪੈ ਚੁੱਕਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਵਾਰ ਇਸ ਦਾ ਵੀ ਰੋਕੀ ਗਈ ਸੀ ਪਲੱਸ 2 ਤੋਂ ਬਾਅਦ ਅੱਜ ਦੇ ਕੀ ਕਹਣਾ ਚਾਹੁੰਦੇ ਹਾਂ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖ ਲਈ ਹੈ ਜੀ ਬਾਕੀ ਇਹ ਹੈ ਜੀ ਜਿਹਨੂੰ ਹੈਲਪ ਹੋਊਗਾ ਉਹ ਵੀ ਬਣੂਗੀ ਚੈਨਲ ਵਾਲੀ ਵੀ ਦੇਖ ਰਹੇ ਹੋ ਵੀ ਬਣ ਹੈਲਪ ਕਰਨੀ ਜੀ ਇਸ ਪੈਨ ਦਾ ਵੀ ਇਹੀ ਕਹਿਣਾਗਾ ਕਿ ਜੇਕਰ ਕੋਈ ਵੀ ਬੰਦਾ ਪਾਰਟੀ ਵਜ ਤੋਂ ਉੱਪਰ ਉੱਠ ਕੇ ਐਸ ਵੀਰ ਦੀ ਮਦਦ ਕਰਦਾ ਅਸੀਂ ਸਮਝਾਂਗੇ ਅਸੀਂ ਅਸੀਂ ਵੀਡੀਓ ਬਣਾਉਣ ਵਿੱਚ ਕੰਮ ਕਰ ਜਾਵਾਂਗੇ ਤਾਂ ਅਸੀਂ ਇਸ ਕਵਰ ਦੇ ਵਿੱਚ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸਾਂਗੇ ਅਸੀਂ ਇਹਨਾਂ ਦਾ ਖਾਤਾ ਨੰਬਰ ਵੀ ਦੱਸਾਂਗੇ ਤੁਸੀਂ ਇਹਨਾਂ ਦੇ ਨਾਲ ਸਿੱਧੀ ਮਦਦ ਵੀ ਕਰ ਸਕਦੇ ਹੋ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ ਤੇ ਇਹਨਾਂ ਦੀ ਸਿੱਧੀ ਗੱਲਬਾਤ ਕਰਕੇ ਇਹਨਾਂ ਦੇ ਘਰ ਤੱਕ ਵੀ ਪਹੁੰਚ ਕਰ ਸਕਦੇ ਹੋ ਤਾਂ ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸ ਦੇ ਕਿ ਉਹਨਾਂ ਦਾ ਮੋਬਾਈਲ ਨੰਬਰ ਕਿੰਨਾ ਹੈ ਹਾਂਜੀ 9878396533 987783 96575 ਇਹ ਸੀਗਾ ਇਹਨਾਂ ਦਾ ਮੋਬਾਈਲ ਨੰਬਰ ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ ਦੋਸਤੋ ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਵੀਰ ਦਾ ਪਰਿਵਾਰ ਪਿੱਛੇ ਮਾਤਾ ਪਿਤਾ ਰਹਿਣੇਗੇ ਮਜੇ ਤੇ ਤੁਹਾਡੇ ਸਹਿਯੋਗ ਦੇ ਨਾਲ ਉਹ ਸਹੀ ਸਲਾਮਤ ਹੁੰਦੇ ਨੇ ਆਪਣੇ ਬੱਚਿਆਂ ਦੇ ਨਾਲ ਤੁਸੀਂ ਦੇਖਿਆ ਕਿ ਸੇਵ ਬੇਟੀਆਂ ਨੇ ਇੱਕ ਛੋਟਾ ਬੇਟਾ ਕਾ ਵੱਡਾ ਪਰਿਵਾਰ ਹੈ ਬਹੁਤ ਔਖਾ ਬਹੁਤ ਮਤਲਬ ਦੁੱਖਾਂ ਦੇ ਵਿੱਚ ਦੀ ਪੂਰਾ ਪਰਿਵਾਰ ਖੁਸ਼ਹਾਲਦਾ ਗਿਆ ਜੇਕਰ ਕੋਈ ਵੀ ਬੰਦਾ ਪਾਰਟੀ ਵਜ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਚ ਕੰਮ ਕਰਦੇ ਜਿਵੇਂ ਸਾਨੂੰ ਅਸੀਂ ਅਕਸਰ ਕਹਿੰਦੇ ਰਹਿੰਦੇ ਆਂਗੇ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ ਪਰ ਇਨਸਾਨੀਅਤ ਦਾ ਜਿਹੜਾ ਫਰਜ ਆ ਉਹ ਵਿਰਦੇ ਲੋਕੀ ਨਿਭਾਉਂਦੇ ਨਹੀਂ ਲਗੇ ਜੇਕਰ ਕੋਈ ਵੀ ਬੰਦਾ ਪਾਰਟੀ ਵਜ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਚ ਕੰਮ ਕਰਦੇ ਆਂਗੇ ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਨਾਮ ਲਾਇਆ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਫੁੱਲ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਦੋਸਤੋ ਮੈਂ ਜਾਦੇ ਜਾਦੇ ਫਿਰ ਤੁਹਾਨੂੰ ਆਪਣੀ ਇਹ ਰਿਕਵੈਸਟ ਕਰਨੀ ਚਾਹੁੰਗਾ ਮੈਂ ਦੁਬਾਰਾ ਫਿਰ ਕਹਿਣਾ ਚਾਹੁੰਗਾ ਕੋਈ ਵੀ ਬੰਦਾ ਪਾਜ਼ੀਟਿਵ ਹੋਵੇ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਐਸੀ ਵੀਡੀਓ ਨੂੰ ਬਣਾ ਵਿੱਚ ਆਪਣੇ ਆਪ ਨੂੰ ਕਾਮਯਾਬ ਸਮਝਾਂਗੇ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਉਦਕ ਲਈ ਸੱਚੀ ਗੱਲ ਹੈ